ਦੋਸਤੋ, ਤੁਸੀਂ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਬ੍ਰੈਡ ਪਕੌੜੇ, ਚਾਹ ਪ੍ਰਸ਼ਾਦੇ ਅਤੇ ਹੋਰ ਅਨੇਕਾਂ ਪ੍ਰਕਾਰ ਦੇ ਲੰਗਰ ਤੇ ਲੱਗਦੇ ਦੇਖੇ ਹੋਣਗੇ, ਪਰ ਮੋਹਾਲੀ ਦੇ 3B2 ਦੀ ਗੇੜੀ ਰੂਟ ਮਾਰਕੀਟ ਵਿੱਚ ਇਹਨਾਂ ਸਰਦਾਰ ਨੌਜਵਾਨਾਂ ਨੇ ਤਾਂ ਕੁਝ ਵੱਖਰਾ ਹੀ ਕਰ ਦਿਖਾਇਆ। ਇਹਨਾਂ ਨੌਜਵਾਨ ਵੀਰਾਂ ਵੱਲੋਂ ਖਾਲਸਾ ਪੰਥ ਦੀ ਸਾਜਨਾ ਦਿਵਸ ਮੌਕੇ ਦਸਤਾਰਾਂ ਦਾ ਲੰਗਰ ਲਗਾਇਆ ਗਿਆ। ਉੱਥੇ ਪਹੁੰਚੇ ਸਾਰੇ ਵੀਰਾਂ ਨੂੰ ਦਸਤਾਰਾਂ ਭੇਟ ਕੀਤੀਆਂ ਅਤੇ ਸਿਰਾਂ ਤੇ ਸਜਾਈਆਂ ਅਤੇ ਨੌਜਵਾਨ ਵੀਰਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਵੀ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵੀਰਾਂ ਦੇ ਸਿਰ ਤੇ ਕੇਸ ਵੀ ਨਹੀਂ ਹਨ, ਉਹਨਾਂ ਨੂੰ ਵੀ ਦਸਤਾਰਾਂ ਬੰਨ੍ਹ ਕੇ ਗੁਰੂ ਸਾਹਿਬ ਨੂੰ ਯਾਦ ਕੀਤਾ ਗਿਆ ਅਤੇ ਸਮਾਜ ਵਿੱਚ ਭਾਈਚਾਰਕ ਸਾਂਝ ਨੂੰ ਵੰਡਦਿਆਂ ਸਾਰਿਆਂ ਨੂੰ ਇੱਕ ਇੱਕ ਦਸਤਾਰ ਭੇਟ ਕੀਤੀ। ਉੱਥੇ ਹੀ ਕੱਲ੍ਹ ਇੱਕ ਭੰਗੜਾ ਪਾ ਰਹੇ ਨੌਜਵਾਨ, ਜਿਸ ਨੇ ਪੱਗ ਢਿੱਲੀ ਹੋਣ ਮਗਰੋਂ ਆਪਣੀ ਪੱਗ ਉਤਾਰ ਕੇ ਸਟੇਜ ਦੇ ਥੱਲੇ ਵੱਲ ਰੱਖ ਦਿੱਤੀ ਗਈ ਸੀ, ਉਸ ਨੌਜਵਾਨ ਨੂੰ ਵੀ ਫਟਕਾਰ ਲਗਾਈ ਅਤੇ ਹੋਰ ਇਸ ਨੌਜਵਾਨ ਵੀਰ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਇਸ ਦੀ ਜ਼ੁਬਾਨੀ।
ਸਾਡੇ ਨਾਲ ਵੀਰ ਨੇ ਸਰਬਜੀਤ ਸਿੰਘ ਜਸਕਰਨ ਜੀ ਤੇ ਇੱਕ ਭਾਜੀ ਆਪਣਾ ਅਮਨਜੋਤ ਜੀ, ਔਰ ਇਹ ਦੱਸਦੇ ਆ ਵੀ ਕਿਸ ਤਰ੍ਹਾਂ ਦੇ ਨਾਲ ਇਹ ਪਲੈਨਿੰਗ ਹੈ ਜਿਹੜੀ ਪੂਰੀ ਕੀਤੀ ਗਈ ਹੈ।
ਅਮਨਜੋਤ ਜੀ।
ਹਾਂਜੀ ਸਰ, ਅਮਨਜੋਤ ਜੀ, ਕਿਸ ਤਰ੍ਹਾਂ ਦੇ ਨਾਲ ਤੁਸੀਂ ਕਿਸ ਤਰ੍ਹਾਂ ਰਿਸਪਾਂਸ ਮਿਲ ਰਿਹਾ ਨੌਜਵਾਨਾਂ ਦਾ ਜਦੋਂ ਤੁਸੀਂ ਪੱਗ ਬੰਨ੍ਹ ਰਹੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਇਹ ਉਪਰਾਲਾ ਅਸੀਂ ਕਾਫੀ ਚਿਰ ਤੋਂ ਪੂਰੇ ਇੰਡੀਆ ਵਿੱਚ ਕਰ ਰਹੇ ਹਾਂ। ਅਪਰੋਕਸੀਮੇਟਲੀ 50 ਸਿਟੀਜ਼ ਨੇ ਜਿੱਥੇ ਇਹ ਉਪਰਾਲਾ ਹੁੰਦਾ ਹੈਗਾ। ਵਿਸਾਖੀ ਦੀ ਸਿਗਨੀਫੀਕੈਂਸ ਦੱਸੀ ਜਾਂਦੀ ਹੈ ਕਿ ਕਿਵੇਂ ਮਹਾਰਾਜ ਨੇ ਸਾਨੂੰ ਇਹ ਦਸਤਾਰਾਂ ਦਿੱਤੀਆਂ ਨੇ, ਇਹ ਸਾਡੇ ਸਿਰ ਦਾ ਤਾਜ ਹੈਗੀਆਂ, ਕਿਵੇਂ ਇੱਕ ਸਿੱਖ ਦੀ ਵਿਲੱਖਣਤਾ ਜਿਹੜੀ ਹੈ ਉਹ ਇਸ ਦਸਤਾਰ ਨਾਲ ਨਜ਼ਰ ਆਉਂਦੀ ਹੈ, ਦਿਸਦੀ ਹੈਗੀ ਹੈ ਸੰਸਾਰ ਵਿੱਚ। ਤੇ ਇਹ ਰਿਸਪੌਂਸ ਮਹਾਰਾਜ ਨੇ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰੱਖਿਆ ਹੈਗਾ ਤੇ ਸਾਨੂੰ ਕਦੇ ਹੋਇਆ ਨਹੀਂ ਕਿ ਹਾਂ ਉਪਰਾਲੇ ਸਾਨੂੰ ਕਰਨੇ ਪੈਣ ਕਿ ਸੰਗਤ ਆਵੇ, ਤੇ ਮਹਾਰਾਜ ਨੇ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਿਸਪੌਂਸ ਰਹਿੰਦਾ ਹੈ। ਅਸੀਂ ਸ਼ੁਕਰ ਕਰਦੇ ਹਾਂ ਸਾਰੀ ਸੰਗਤ ਦਾ ਮੋਹਾਲੀ ਦੀ ਕਿ ਇਹੋ ਜਿਹਾ ਰਿਸਪੌਂਸ ਦਿੰਦੇ ਨੇ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਪ੍ਰੋਗਰਾਮ ਬਾਰੇ?
ਵੀਰ ਜੀ, ਇਹੀ ਕਹਿਣਾ ਚਾਹਾਂਗੇ, ਪਹਿਲਾਂ ਤਾਂ ਵਿਸਾਖੀ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਇਹ ਉਪਰਾਲਾ ਗਲੋਬਲ ਸਿੱਖਸ ਵੱਲੋਂ ਵਿਸਾਖੀ ਤੇ 67 ਸਿਟੀਜ਼ ਦੇ ਵਿੱਚ ਕੀਤਾ ਗਿਆ ਆਲ ਓਵਰ ਇੰਡੀਆ। ਇਹਦੇ ਵਿੱਚ ਦਸਤਾਰ ਦੀ ਮਹੱਤਤਾ ਦੱਸੀ ਜਾਂਦੀ ਹੈ ਜੀ ਤੇ ਗੁਰੂ ਸਾਹਿਬ ਨੇ ਸਾਨੂੰ ਜਿਹੜੀ ਦਸਤਾਰ ਬਖਸ਼ੀ ਹੈ, ਠੀਕ ਹੈ ਜੀ, ਤੇ ਉਹਦੀ ਕੀ ਮਹੱਤਤਾ ਤੇ ਅਸੀਂ ਉਹਨੂੰ ਕਿੱਦਾਂ ਸੰਭਾਲ ਕੇ ਰੱਖਣਾ ਵਾ। ਹਾਂਜੀ,
ਵੀਰ ਜੀ, ਇੱਕ ਨਾ ਸੋਸ਼ਲ ਮੀਡੀਆ ਤੇ ਇੱਕ ਬੜੇ ਵਾਇਰਲ ਹੋ ਰਿਹਾ ਵੀ ਕੱਲ ਇੱਕ ਨੌਜਵਾਨ ਭੰਗੜਾ ਪਾ ਰਿਹਾ ਸੀ ਤੇ ਉਹਦੀ ਟਰਬਨ ਢਿੱਲੀ ਹੋ ਜਾਂਦੀ ਹੈ, ਉਹ ਨੀਚੇ ਰੱਖ ਦਿੰਦਾ। ਉਸ ਨੂੰ ਐਜ਼ ਏ ਤੁਹਾਡਾ ਪਰਸਨਲ ਰਾਏ ਉਸ ਤੇ ਕੀ ਹੈ, ਵਿਊ ਤੁਸੀਂ ਕੀ ਦੇਣਾ ਚਾਹੋਗੇ ਵੀ ਸਹੀ ਸੀ? ਉਹ ਨੌਜਵਾਨ ਦਾ ਕਹਿਣਾ ਇਹ ਹੈ ਵੀ ਉਹ ਢਿੱਲੀ ਹੋ ਰਹੀ ਸੀ, ਇਸ ਕਰਕੇ ਮੈਂ ਨੀਚੇ ਰੱਖ ਕੇ ਜਿਹੜਾ ਆਪਣਾ ਭੰਗੜਾ ਪਾਉਣਾ ਜਿਹੜਾ ਜਾਰੀ ਰੱਖਿਆ।
ਕੋਈ ਜੇ ਮੇਰਾ ਪਰਸਨਲ ਵਿਊ ਦੇਖੋ ਤੁਸੀਂ, ਕਿਸੇ ਵੀ ਸੰਸਥਾ ਤੋਂ ਹਟ ਕੇ ਐਜ਼ ਅ ਗੁਰੂ ਸਿੱਖ ਤੇ ਦਸਤਾਰ ਨੂੰ ਲਾਹ ਕੇ ਨੀਚੇ ਰੱਖਣਾ ਟੋਪੀ ਵਾਂਗ ਤੇ ਗਲਤ ਗੱਲ ਹੈ ਹੀ ਹੈ ਜੀ।
ਹੂੰ
ਆਪਾਂ ਇਸ 'ਚ ਤਾਂ ਕੋਈ ਟਿੱਪਣੀ ਕਰਾਂਗੇ ਨਹੀਂ ਹੋਰ ਕਿ ਹਾਂ ਕਿਸੇ ਨੂੰ ਸਪੋਰਟ ਨਹੀਂ ਕਰ ਸਕਦੇ ਇਸ ਚੀਜ਼ ਨੂੰ।
ਹੂੰ ਭਾਜੀ, ਤੁਸੀਂ ਨੌਜਵਾਨ ਹੋ, ਤੁਸੀਂ ਕੀ ਬੋਲਣਾ ਚਾਹੋਗੇ ਇਸ ਤੇ?
ਮੈਂ ਇਸੇ ਚੀਜ਼ ਤੇ ਕਹਿਣਾ ਚਾਹੂੰਗਾ ਕਿ ਉਸ ਨੌਜਵਾਨ ਦੀ ਕੋਈ ਗਲਤੀ ਨਹੀਂ ਹੈ, ਗਲਤੀ ਹੈ ਉਹਨੂੰ ਦਿੱਤੀ ਹੋਈ ਐਜੂਕੇਸ਼ਨ ਦੀ।
ਹੂੰ ਹੂੰ
ਹੋ ਸਕਦਾ ਹੈ ਕਿ ਉਹਨੂੰ ਉਸ ਪੱਗ ਬਾਰੇ ਓਨੀ ਇੰਪੋਰਟੈਂਸ ਪਤਾ ਹੀ ਨਾ ਹੋਵੇ ਜੋ ਉਸਨੇ ਉਸ ਭੰਗੜੇ ਦੇ ਦੌਰਾਨ ਭੰਗੜੇ ਨੂੰ ਇੰਪੋਰਟੈਂਸ ਦਿੰਦੇ ਹੋਏ ਆਪਣੀ ਪੱਗ ਨੂੰ ਹੇਠਾਂ ਰੱਖ ਦਿੱਤਾ।
ਹੂੰ
ਅੱਜ ਗਲੋਬਲ ਸਿੱਖਸ ਵੱਲੋਂ ਇਹ ਉਪਰਾਲਾ ਇਸੇ ਕਰਕੇ ਕੀਤਾ ਜਾ ਰਿਹਾ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਪੱਗ ਦੀ ਇੰਪੋਰਟੈਂਸ ਕੀ ਹੈ।
ਹੂੰ ਹੂੰ
ਅੱਜ ਅਸੀਂ ਮੋਹਾਲੀ ਦੇ ਸਭ ਤੋਂ ਮੇਨ ਸਿਟੀ 3B2 ਦੀ ਮਾਰਕੀਟ 'ਚ ਖੜੇ ਹਾਂ। ਜਦੋਂ ਮੈਂ ਉਰੇ ਛੋਟੇ ਹੁੰਦੇ ਆਂਦਾ ਹੁੰਦਾ ਸੀਗਾ ਤਾਂ ਉਰੇ ਬਹੁਤ ਸਾਰੇ ਨੌਜਵਾਨ ਦਿਖਦੇ ਹੁੰਦੇ ਸੀ।
ਹੂੰ
ਉਰੇ ਮੈਂ ਕਦੀ ਕਿਸੇ ਨੂੰ ਬੀੜੀਆਂ ਸਿਗਰਟਾਂ ਫੂਕਦੇ ਨਹੀਂ ਦੇਖਦਾ ਸੀ।
ਹੂੰ
ਬਟ ਅੱਜ ਅਗਰ ਤੁਸੀਂ ਉਰੇ ਦੇਖੋਗੇ ਤਾਂ ਨੌਜਵਾਨ ਜਿਹੜੇ ਕੇਸਾਧਾਰੀ ਵੀ ਨੇ, ਉਹ ਵੀ ਟੋਪੀਆਂ ਪਾ ਕੇ ਉਰੇ ਸ਼ਾਮ ਨੂੰ ਘੁੰਮ ਰਹੇ ਹੁੰਦੇ ਆ। ਕੁੜੀਆਂ ਮੁੰਡੇ ਅਕਸਰ ਸਿਗਰਟਾਂ ਪੀਂਦੇ ਉਰੇ ਦਿਖਦੇ ਆ।
ਹੂੰ
ਪੰਜਾਬ ਦੀ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ ਜਿੱਥੇ ਅੱਜ ਤੱਕ ਕਿਸੇ ਨੇ ਸਿਗਰਟ ਜਾਂ ਤੰਬਾਕੂ ਜਾਂ ਨਸ਼ਿਆਂ ਬਾਰੇ ਕੋਈ ਸੁਣਦਾ ਨਹੀਂ ਸੀ। ਬਟ ਅੱਜ ਦੇ ਵਿੱਚ ਨਸ਼ਾ ਇੰਨਾ ਵੱਧਦਾ ਜਾ ਰਿਹਾ, ਪੱਗ ਦੀ ਇੰਪੋਰਟੈਂਸ ਖਤਮ ਹੁੰਦੀ ਜਾ ਰਹੀ ਹੈ। ਆਪਾਂ ਇਤਿਹਾਸ ਨੂੰ ਪੜ੍ਹਨਾ ਤਾਂ ਕੀ ਹੈ, ਆਪਾਂ ਗਲਤ ਰਸਤਿਆਂ ਤੇ ਇਸ ਵੇਲੇ ਤੁਰ ਰਹੇ ਹਾਂ। ਤਾਂ ਗਲੋਬਲ ਸਿੱਖਸ ਵੱਲੋਂ ਕੇਵਲ ਇੱਕ ਉਪਰਾਲਾ ਕੀਤਾ ਜਾ ਰਿਹਾ ਪੂਰੇ ਇੰਡੀਆ ਦੇ ਵਿੱਚ 67 ਸਿਟੀਜ਼ ਦੇ ਵਿੱਚ, ਜਿੱਥੇ ਕਿ ਲੋਕਾਂ ਨੂੰ ਦੱਸਿਆ ਜਾਏ ਕਿ ਪੱਗ ਦੀ ਇੰਪੋਰਟੈਂਸ ਕੀ ਹੈ।
ਹੂੰ
ਕੇਵਲ ਇਸ ਉਪਰਾਲੇ ਦੇ ਨਾਲ ਅਸੀਂ ਤੁਹਾਨੂੰ ਸਾਰਿਆਂ ਨੂੰ ਇਹੀ ਕਵਾਂਗੇ ਕਿ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਆਪਣੇ ਗੁਰੂ ਘਰਾਂ ਦੇ ਵਿੱਚ ਜਾਓ, ਪੱਗ ਸਜਾ ਕੇ ਜਾਓ, ਸੋ ਦਾ ਸਾਡੇ ਦਸ਼ਮੇਸ਼ ਪਿਤਾ ਨੂੰ ਵੀ ਸਾਡੇ ਤੇ ਮਾਣ ਹੋਵੇ ਕਿ ਸਾਡੇ ਪਿੱਛੇ ਜੋ ਉਹਨਾਂ ਨੇ ਬਲੀਦਾਨ ਦਿੱਤਾ, ਅੱਜ ਉਹਨਾਂ ਦੇ ਗੁਰਸਿੱਖ ਉਹਨਾਂ ਦੇ ਨਾਲ ਨੇ।
ਬਿਲਕੁਲ ਵੱਡੀ ਗੱਲ ਕਹੀ ਹੈ ਵੀਰ ਨੇ ਕਿ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰਿਆ ਸਿੱਖਾਂ ਦੇ ਲਈ ਔਰ ਸਿੱਖ ਧਰਮ ਦੀ ਜਿਹੜੀ ਸਾਜਨਾ ਕੀਤੀ ਗਈ ਸੀ। ਹਾਂਜੀ ਵੀਰ ਜੀ, ਕਿਸ ਤਰ੍ਹਾਂ ਦਾ ਪ੍ਰੋਗਰਾਮ ਚੱਲ ਰਿਹਾ ਇੱਥੇ, ਕਿਸ ਤਰ੍ਹਾਂ ਦਾ ਰਿਸਪੌਂਸ ਹੈ ਨੌਜਵਾਨਾਂ ਦੇ ਵਿੱਚ?
ਬਹੁਤ ਵਧੀਆ ਜੀ, ਕਿਉਂਕਿ ਸਾਡਾ ਜਿਹੜਾ ਗਲੋਬਲ ਸਿੱਖ ਚੈਰਿਟੀ ਦਾ ਪਰਪਸ ਹੈ ਇੱਥੇ ਪੰਜਾਬੀਆਂ ਨੂੰ ਆਪਦੇ ਵਿਰਸੇ ਨਾਲ ਜੋੜਨਾ ਤੇ ਜਿਹੜੇ ਨਾਨ ਪੰਜਾਬੀ ਨੇ ਉਹਨਾਂ ਨੂੰ ਸਾਡੇ ਜਿਹੜੇ ਅਮੀਰ ਵਿਰਸੇ ਬਾਰੇ ਜਾਗਰੂਕ ਕਰਨਾ। ਸੋ ਜਿਹੜਾ ਗਲੋਬਲ ਸਿੱਖ ਚੈਰਿਟੀ ਵੱਲੋਂ ਇਹ ਇਨੀਸ਼ੀਏਟਿਵ ਲਿਆ ਗਿਆ ਕਿ ਟਰਬਨ ਅਪ ਦਾ ਪ੍ਰੋਗਰਾਮ ਚੱਲ ਰਿਹਾ। ਇਹ ਸਾਡੀ ਜਿਹੜੀ ਗਲੋਬਲ ਸਿੱਖ ਚੈਰਿਟੀ ਹੈ, ਇਹ ਹੋਰ ਵੀ ਜਿਹੜੇ ਵੱਖ-ਵੱਖ ਖੇਤਰ ਨੇ ਉਹਨਾਂ 'ਚ ਕੰਮ ਕਰ ਰਹੀ ਹੈ ਜੀ। ਤੇ ਇਹ ਅੱਜ ਦਾ ਜਿਹੜਾ ਸਾਡਾ ਟਰਬਨ ਅਪ ਇਵੈਂਟ ਹੈ, ਇਹ ਸਾਡੇ ਵਿਰਸੇ ਦੇ ਪ੍ਰਤੀ ਸਾਡੇ ਬੰਦਿਆਂ ਨੂੰ ਜਾਗਰੂਕ ਕਰਾਉਣਾ ਤੇ ਜਿਹੜੇ ਨਾਨ ਪੰਜਾਬੀਜ਼ ਨੇ ਉਹਨਾਂ ਨੂੰ ਵੀ ਸਾਡੇ ਅਮੀਰ ਵਿਰਸੇ ਦੇ ਬਾਰੇ ਦੱਸਣ ਦੇ ਲਈ ਚੱਲ ਰਿਹਾ ਜੀ। ਤੇ ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਤੁਸੀਂ ਦੇਖ ਰਹੇ ਹੋ, ਜਿਵੇਂ ਸਾਰੇ ਜਿਹੜੇ ਨਾਨ ਪੰਜਾਬੀ ਨੇ ਉਹ ਵੀ ਆ ਕੇ ਪੱਗਾਂ ਬਣਵਾ ਰਹੇ ਨੇ, ਸਾਡੇ ਅਮੀਰ ਵਿਰਸੇ ਦੇ ਲਈ ਉਹ ਪ੍ਰਾਊਡ ਫੀਲ ਕਰਦੇ ਨੇ ਪੱਗ ਬੰਨ੍ਹ ਕੇ।
ਕੀ ਨਾਮ ਹੈ ਜੀ?
ਨੀਲਮ ਕੁਮਾਰ।
ਨੀਲਮ ਕੁਮਾਰ। ਹੋਰ ਠੀਕ ਹੋ ਸਰ?
ਹਾਂਜੀ ਹਾਂ, ਵਧੀਆ ਜੀ।
ਕਿੱਦਾਂ ਲੱਗ ਰਿਹਾ ਪੱਗ ਬੰਨ੍ਹ ਕੇ?
ਪੱਗ ਬੰਨ੍ਹ ਕੇ ਪਹਿਲਾਂ ਹੀ ਬੰਨ੍ਹਦੇ ਰਹੇ ਆ ਵੈਸੇ।
ਅੱਛਾ, ਪਹਿਲਾਂ ਬੰਨ੍ਹਦੇ ਰਹੇ ਹੋ।
ਹਾਂ ਜੋ ਜੀ।
ਅੱਛਾ ਅੱਛਾ। ਵੈਸੇ ਦੇਖੋ, ਮੂੰਹ ਮਿੱਠਾ ਕਰੋ ਪਹਿਲਾਂ ਤੁਸੀਂ, ਬਹੁਤ ਖੁਸ਼ੀ ਦੀ ਗੱਲ ਹੈ।
Thank you ਜੀ, thank you.
ਤੇ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਪੱਗ ਨੂੰ ਤੁਸੀਂ?
ਪੱਗ ਨਾਲ ਬਹੁਤ ਵਧੀਆ ਜੀ, ਵਧੀਆ ਲੱਗਦਾ ਆਪਣੇ ਆਪ ਨੂੰ, ਚੰਗੀ ਮਤਲਬ ਕਿ ਪਰਸਨੈਲਿਟੀ ਬਣਦੀ ਹੈ।
ਚਲੋ ਅੱਜ ਵਿਸਾਖੀ ਦੇ ਦਿਹਾੜੇ ਤੇ ਤੁਹਾਨੂੰ ਪੱਗ ਬੰਨ੍ਹੀ ਇਹਨਾਂ ਨੇ, ਤੇ ਅੱਗੇ ਆਉਣ ਵਾਲੇ ਸਮੇਂ 'ਚ ਕਈ ਵਾਰੀ ਕੋਈ ਪ੍ਰੋਗਰਾਮ ਹੁੰਦਾ ਉਸ ਟਾਈਮ ਸਜਾਉਂਦੇ ਹੋ?
ਹਾਂਜੀ, ਅਸੀਂ ਬੰਨ੍ਹਦੇ ਆ ਜੀ, ਕੋਈ ਫੰਕਸ਼ਨ ਹੁੰਦਾ ਆਪਣੇ ਘਰ 'ਚ ਤੇ ਵਿਆਹ ਸ਼ਾਦੀ 'ਚ ਪੱਗਾਂ ਬੰਨ੍ਹਦੇ।
ਠੀਕ ਹੈ ਜੀ, ਓਕੇ। ਵੀਰ ਨੇ ਸਾਡੇ ਇਹ ਗੁਰੂ ਵਿਸਾਖੀ ਦੇ ਮੌਕੇ, ਸਾਜਨਾ ਦਿਵਸ ਮੌਕੇ ਪੱਗ ਸਜਾਈ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰ ਜੀ?
ਸਿਮਰਨਜੀਤ ਸਿੰਘ।
ਸਿੰਘ ਸਾਹਿਬ, ਕਿੱਦਾਂ ਲੱਗ ਰਿਹਾ ਫਿਰ ਪੱਗ ਸਜਾ ਕੇ?
ਪਹਿਲਾਂ ਤਾਂ ਨਾਂ ਪਿੱਛੇ ਸਿੰਘ ਸੀਗਾ, ਹੁਣ ਪੱਕੇ ਸਿੰਘ ਅੱਜ ਬਣੇ ਆ ਜੀ।
ਅੱਛਾ, ਪਹਿਲਾਂ ਹੀ ਬੰਨੀ ਪੱਗ ਤੇ ਕਿ ਅੱਜ ਸਹੀ ਹੈ?
ਬਹੁਤ ਚੰਗਾ ਲੱਗ ਰਿਹਾ ਜੀ। ਨਹੀਂ, ਪਹਿਲਾਂ ਨਹੀਂ ਬੰਨੀ ਸੀਗੀ।
ਅੱਛਾ ਜੀ।
12ਵੀਂ ਤੋਂ ਬਾਅਦ ਨਹੀਂ ਬੰਨ ਪਾਇਆ ਸੀ, ਮੇਰੇ ਕਿਰਪਾ ਨਹੀਂ ਹੋਈ, ਅੱਜ ਹੋਈ ਹੈ ਕਿਰਪਾ।
ਤੇ ਚਲੋ ਸ਼ੁਕਰ ਹੈ। ਤੇ ਲੱਗਦਾ ਨਹੀਂ ਵੀ ਆਪਣੇ ਵਿਰਸੇ ਨਾਲ ਜੁੜਨਾ ਚਾਹੀਦਾ, ਅਸੀਂ ਛੱਡ ਰਹੇ ਹਾਂ ਆਪਣਾ ਵਿਰਸਾ?
ਜ਼ਰੂਰ ਜੁੜਨਾ ਚਾਹੀਦਾ ਹੈ ਜੀ।
ਹਾਂ,
ਇਸੀ ਕਰਕੇ ਮੈਂ ਬਾਹਰੋਂ ਵਾਪਸ ਆਇਆ।
ਕਿਹੜੀ ਕੰਟਰੀ ਤੋਂ ਆਏ ਤੁਸੀਂ?
ਆਸਟ੍ਰੇਲੀਆ ਤੋਂ ਵਾਪਸ ਆਇਆ।
ਅੱਛਾ ਜੀ।
ਹਾਂਜੀ।
ਤੇ ਚਲੋ ਬਹੁਤ, ਕੋਈ ਹੋਰ ਕਹਿਣਾ ਚਾਹੋ ਤੁਸੀਂ ਇਸ ਦਿਨ ਦੇ ਉੱਤੇ?
ਬਹੁਤ ਅੱਛਾ ਉਪਰਾਲਾ ਕਰ ਰਹੇ ਹਾਂ ਜੀ।
ਹਾਂ
ਅੱਜ ਕੱਲ੍ਹ ਆਪਾਂ ਦੇਖ ਸਕਦੇ ਹਾਂ ਕਿ ਸਿੰਘਾਂ ਨੇ ਹੀ ਕਰੋਨਾ ਟਾਈਮ ਤੇ ਬਹੁਤ ਹੈਲਪ ਕਰੀ ਸੀਗੀ ਤੇ ਪੱਗ ਅਸਲੀ ਸਿਰ ਦਾ ਤਾਜ ਹੈ ਤੇ ਸਾਨੂੰ ਇਹ ਤਾਜ ਆਪਣੇ ਸਿਰ ਤੇ ਰੱਖਣਾ ਚਾਹੀਦਾ ਹੈ ਤੇ ਮਾਣ ਮਹਿਸੂਸ ਕਰਨਾ ਚਾਹੀਦਾ।
ਹੂੰ ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀਰ ਨੇ ਪੱਗ ਬੰਨੀ ਹੈ ਬਹੁਤ ਲੰਬੇ ਸਮੇਂ ਬਾਅਦ ਔਰ ਬਹੁਤ ਖੁਸ਼ ਨੇ ਇਹ। ਤੇ ਇਸੇ ਤਰ੍ਹਾਂ ਦੇ ਨਾਲ 3B2 market ਦੇ ਵਿੱਚ ਹੋਰ ਵੀ ਨੌਜਵਾਨਾਂ ਨੂੰ ਜਿਹੜੀ ਹੈ ਪੱਗ ਬੰਨੀ ਜਾ ਰਹੀ ਹੈ।